Waheguru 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 Waheguru. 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 Waheguru.
Waheguru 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 Waheguru.
Waheguru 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 Waheguru. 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 Waheguru.
Waheguru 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 Guru Waheguru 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 Waheguru. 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 Waheguru.
Guru Waheguru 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 Waheguru. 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 Waheguru.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤੋ, ਮਨ ਪਵਣੇ ਸੁਖ ਬਣੇ। ਬਾਬਾ ਕਬੀਰ ਜੀ ਕਹਿੰਦੇ, ਜਿਹੜਾ ਮਨ ਪਵਨ ਵਰਗਾ ਚੰਚਲ ਸੀ, ਜਦੋਂ ਇਹ ਜੁੜਿਆ ਤੇ ਕਹਿੰਦੇ ਅੰਦਰ ਸੁੱਖ ਵਰਤ ਗਿਆ। ਮਨ ਸੰਤੋ ਮਨ ਪਵਣੇ ਸੁਖ ਬਣਿਆ, ਕਿਉਂਕਿ ਕਿਛ ਜੋਗ ਪ੍ਰਾਪਤ ਗਣਿਆ। ਜੋਗ ਹੁੰਦਾ ਜੁੜਨਾ, ਕਹਿੰਦੇ ਥੋੜ੍ਹਾ ਬਹੁਤਾ ਜੁੜਨਾ ਸ਼ੁਰੂ ਹੋ ਗਿਆ, ਕਿਉਂਕਿ ਸਾਡੇ ਨਗਰ ਦੇ ਇੱਕ ਬਾਲਕ ਵਸਦਾ, ਜਿਹੜਾ ਮਨ ਹੈ ਉਹ ਇੱਕ ਮਿੰਟ ਵੀ ਨਹੀਂ ਟਿਕਦਾ। ਕਾਇਆ ਨਗਰ ਇੱਕ ਬਾਲਕ ਵਸਿਆ, ਇਸ ਕਾਇਆ ਨਗਰੀ ਦੇ ਵਿੱਚ ਇੱਕ ਬਾਲਕ ਹੈ ਮਨ ਬੱਚਾ, ਕਿਉਂਕਿ ਕਾਇਆ ਨਗਰੀ ਇਹ ਮਨ ਰਾਜਾ ਵੀ ਉਹਨੂੰ ਕਿਹਾ। ਕਾਇਆ ਨਗਰ ਇੱਕ ਬਾਲਕ ਵਸਿਆ, ਇੱਕ ਪਲ ਥਿਰ ਨਾ ਰਿਹਾਈ। ਕਹਿੰਦੇ ਇੱਕ ਪਲ ਵੀ ਅੱਖ ਝਮਕਣ ਦੇ ਸਮੇਂ ਜਿੰਨਾ ਵੀ ਆਪਣਾ ਮਨ ਨਹੀਂ ਟਿਕਦਾ ਜੀ। ਪਰ ਬਾਬਾ ਕਬੀਰ ਜੀ ਦਾ ਇਹ ਸਵੇਰੇ ਹੁਕਮਨਾਮਾ ਆਇਆ ਸੀ, ਸੰਤੋ ਮਨ ਪਵਣੇ ਸੁਖ ਬਣਿਆ, ਕਿਛ ਜੋਗ ਪ੍ਰਾਪਤ ਗਣਿਆ। ਕੁਛ ਕੁਛ ਜੁੜਨਾ ਹੋ ਗਿਆ ਸ਼ੁਰੂ। ਤੇ ਗੁਰੂ ਨੇ ਮੈਨੂੰ ਇੱਕ ਕਹਿੰਦੇ ਰਸਤਾ ਵਿਖਾਇਆ ਕਿ ਪੁੱਤਰ ਤੇਰੇ ਐਸ ਰਸਤੇ ਰਾਹੀਂ ਇਹ ਚੋਰੀ ਕਰਦੇ ਹਨ। ਅੱਗੋਂ ਹੈ ਗੁਰ ਦਿਖਲਾਈ ਮੋਰੀ, ਜਿਤ ਮਿਰਗ ਪਰਤ ਹੈ ਚੋਰੀ। ਗੁਰੂ ਨੇ ਦੱਸਿਆ ਕਿ ਤੇਰੀ ਚੋਰੀ ਹੋ ਰਹੀ ਹੈ, ਇਹ ਪੰਜ ਜਿਹੜੇ ਨੇ ਤੈਨੂੰ ਲੁੱਟ ਰਹੇ ਨੇ। ਗੁਰ ਦਿਖਲਾਈ ਮੋਰੀ ਹੁੰਦਾ ਰਸਤਾ, ਗੁਰੂ ਨੇ ਮੈਨੂੰ ਸੁਚੇਤ ਕੀਤਾ। ਵੇਖੋ ਗੁਰੂ ਸਾਨੂੰ ਰੋਜ਼ ਸੁਚੇਤ ਕਰਦਾ। ਆਪਣੇ ਘਰੇ ਇੱਕ ਅੱਧੀ ਵਾਰੀ ਵਾਰੀ ਚੋਰੀ ਹੋ ਜਾਵੇ ਨਾ, ਤੇ ਆਪਾਂ ਨੂੰ ਕੋਈ ਸੁਚੇਤ ਕਰੇ ਵੀ ਐਸ ਰਸਤੇ ਜਗ੍ਹਾ ਆਹ ਚੋਰ ਤੈਨੂੰ ਲੁੱਟਦੇ ਨੇ, ਜੇ ਆਪਾਂ ਸੁਚੇਤ ਹੋ ਜਾਂਦੇ ਹਾਂ ਨਾ ਜੀ। ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਰੋਜ਼ ਸੁਚੇਤ ਕਰਦੇ ਨੇ ਕਿ ਪੁੱਤਰ ਤੈਨੂੰ ਰੋਜ਼ ਲੁੱਟਦੇ ਨੇ, ਮਾਰੇ ਲੂਟੇ ਨੀਤ ਨੀਤ, ਰੋਜ਼ ਰੋਜ਼, ਨੀਤ ਹੁੰਦਾ ਰੋਜ਼ ਰੋਜ਼। ਇਸ ਦੇ ਹੀ ਅੰਦਰ ਪੰਚ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੇ ਮਨਮੁਖ ਨੀ ਬੂਝੇ, ਕੋ ਨਾ ਸੁਣੇ ਪੁਕਾਰਾ। ਤੇ ਇਸ ਤਰ੍ਹਾਂ ਬਾਬਾ ਕਬੀਰ ਜੀ ਸਾਨੂੰ ਸਮਝਾ ਰਹੇ ਸੀ। ਗੁਰੂ ਨੇ ਮੈਨੂੰ ਸੁਚੇਤ ਕੀਤਾ, ਗੁਰ ਦਿਖਲਾਈ ਮੋਰੀ, ਜਿਤ ਮਿਰਗ ਪਰਤ ਹੈ ਚੋਰੀ। ਕਹਿੰਦੇ ਮੈਂ ਕੀ ਕੀਤਾ ਫਿਰ? ਮੂੰਦ ਲੀਏ ਦਰਵਾਜੇ ਤੋ ਬਾਜੀ ਅਲੇ ਅਨਹਦ ਬਾਜੀ।
ਕਹਿੰਦੇ ਮੈਂ ਦਰਵਾਜ਼ੇ ਬੰਦ ਕੀਤੇ। ਬੰਦ ਕਰਨ ਦਾ ਕੀ ਮਤਲਬ ਹੈ? ਕੀ ਅੱਖਾਂ ਬੰਦ ਕੀਤਿਆਂ ਵਿਚਾਰ ਰੁਕ ਜਾਂਦੇ? ਨਹੀਂ, ਅੱਖਾਂ ਨਾਲ ਕਹਿੰਦੇ ਹੁਣ ਮਾੜਾ ਵੇਖਣਾ ਛੱਡ ਦਿੱਤਾ, ਹਰੀ ਦਾ ਰੂਪ ਸਾਰਾ ਵੇਖਣਾ ਛੱਡ, ਇਹ ਇਹਨੂੰ ਕਹਿੰਦੇ ਨੇ ਦਰਵਾਜ਼ੇ ਬੰਦ ਕਰ ਲੈਣਾ। ਕੰਨਾਂ ਦੇ ਨਾਲ ਨਿੰਦਿਆ ਚੁਗਲੀ ਬਿਲਕੁਲ ਸਮਾਪਤ ਕਰਤੀ, ਸਮਝ ਲਓ ਬੰਦ ਹੋ ਗਿਆ ਤੁਹਾਡੇ ਕੰਨ। ਮੂੰਦ ਲਈਏ ਦਰਵਾਜ਼ੇ ਆ, ਦਰਵਾਜ਼ੇ ਆਪਾਂ ਸਾਰਿਆਂ ਨੇ ਇਹ ਬੰਦ ਕਰਨੇ ਨੇ ਭਾਈ, ਸਾਰਿਆਂ ਨੇ। ਜਿੱਥੇ ਆਪਾਂ ਨਾਮ ਜਪਣਾ ਉੱਥੇ ਇਹ ਰਹਿਤ ਵੀ ਰੱਖੋ, ਤਾਂ ਗੱਲ ਬਣੇਗੀ, ਨਹੀਂ ਤਾਂ ਨਹੀਂ ਬਣਨੀ ਜੇ ਗੱਲ, ਭਾਵੇਂ ਸਾਰੀ ਉਮਰ। ਮਹਾਰਾਜ ਕਹਿੰਦੇ ਮਨਮੁਖ ਹਰ ਹਰ ਕਰ ਥਕੇ ਮੈਲ ਨਾ ਸਕੇ ਧੋਏ। ਤਾਂ ਮਹਾਰਾਜ ਨੇ ਕਹਿੰਦੇ ਰਾਮ ਰਾਮ ਕਰਤਾ ਸਭ ਜਗ ਫਿਰੇ, ਰਾਮ ਨਾ ਪਾਇਆ ਜਾਏ। ਹੁਣ ਆਪਣੇ ਆਪਾਂ ਨੂੰ ਹੋਵੇ ਸ਼ੂਗਰ ਤੇ ਆਪਾਂ ਨਾਲ ਹੀ ਮਿੱਠਾ ਉਵੇਂ ਖਾਧੀ ਜੇ, ਨਹੀਂ ਨਾ ਸ਼ੂਗਰ ਜਾਏਗੀ। ਇਸ ਤਰ੍ਹਾਂ ਗੁਰੂ ਨੇ ਰੋਕਿਆ ਮੈਨੂੰ। ਬਾਬਾ ਕਬੀਰ ਜੀ ਦਾ ਸਵੇਰੇ ਸ਼ਬਦ ਸੀ ਹੁਕਮਨਾਮਾ, ਕਹਿੰਦੇ ਮੂੰਦ ਲਈਏ ਦਰਵਾਜ਼ੇ ਤੋ ਬਾਜੀ ਅਲੇ ਅਨਹਦ ਵਾਜੇ। ਕਹਿੰਦੇ ਮੇਰੇ ਅੰਦਰ ਅਨਹਦ ਨਾਦ, ਉਹ ਨਾਦ ਮੈਨੂੰ ਸੁਣਨਾ ਸ਼ੁਰੂ ਹੋ ਗਿਆ ਜਦੋਂ ਮੈਂ ਦਰਵਾਜ਼ੇ ਬੰਦ ਕਰਤੇ। ਜਲ ਮੇਟਿਆ ਊਬਾ ਕਰਿਆ, ਕਹਿੰਦੇ ਜਲ ਜਿਹੜਾ ਭਰਿਆ ਹੋਇਆ ਸੀ ਵਿਕਾਰਾਂ ਦਾ, ਜਿਹੜਾ ਘੜਾ ਮੇਰਾ ਸਰੀਰ ਰੂਪੀ ਘੜਾ ਭਰਿਆ ਹੋਇਆ ਸੀ ਵਿਕਾਰਾਂ ਦੇ ਨਾਲ, ਮੈਂ ਕਹਿੰਦੇ ਮੂਧਾ ਹੀ ਕਰਤਾ। ਇਸ ਕਰਕੇ ਭਾਈ ਆਪਾਂ ਵੀ ਸਾਰਿਆਂ ਨੇ ਰਲ ਮਿਲ ਕੇ ਕੋਸ਼ਿਸ਼ ਕਰਨੀ, ਇਹ ਪਵਨ ਵਰਗਾ ਮਨ ਕਿਤੇ ਰੁਕ ਜਾਵੇ, ਚੰਚਲ ਮਨ ਹੈ, ਇਹ ਨਹੀਂ ਟਿਕਦਾ ਛੇਤੀ ਨਾਲ। ਪਰ ਜਿਵੇਂ ਜਿਵੇਂ ਆਪਾਂ ਗੁਰੂ ਦੇ ਅਨੁਸਾਰ ਚੱਲਾਂਗੇ ਨਾ, ਜੋ ਗੁਰੂ ਕਹੇਗਾ ਉਹ ਰਹਿਤਾਂ ਨਾਲ ਰੱਖਾਂਗੇ ਤੇ ਜ਼ਰੂਰ ਫਰਕ ਪਵੇਗਾ। ਨਾਲ ਅਭਿਆਸ ਕਰਨਾ, ਨਾਲ ਜੋ ਗੁਰੂ ਕਹਿੰਦਾ ਉਹਨੂੰ ਜ਼ਿੰਦਗੀ ਦੇ ਵਿੱਚ ਢਾਲਣ ਦਾ ਯਤਨ ਕਰਨਾ, ਫਿਰ ਮਾਲਕ ਕਿਰਪਾ ਕਰੇਗਾ। ਫਿਰ ਘਰ ਸੁਖ ਵਸਿਆ, ਬਾਹਰ ਸੁਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਆਓ ਹੁਣ ਆਪਾਂ ਹੁਕਮਨਾਮੇ ਦਾ ਟਾਈਮ ਹੋ ਚੁੱਕੇ, ਆਓ ਸਾਰੇ ਰਲ ਮਿਲ ਕੇ ਗਾਓ। ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋ ਹੀ ਮਨ ਪਾਇਓ, ਕਰ ਕਿਰਪਾ ਹਰ ਨਾਮ
ਹਰ
ਨਾਮ।
ਗੁਰ ਪ੍ਰਸਾਦ ਨਾਨਕ ਮਤ ਪਾਈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਦਰਸ਼ਨ ਪਰਸੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਬਸੰਤ ਸਵਰਗ ਲੋਕੈ, ਜਿਤ ਤੇ ਪ੍ਰਿਥਵੀ ਨਵ ਖੰਡਨ ਹੈ। ਬਿਸਰੰਤ ਹਰ ਗੋਪਾਲੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਨੇ। ਬਸੰਤ ਸਵਰਗ ਲੋਕੈ, ਜਿਤ ਤੇ ਪ੍ਰਿਥਵੀ ਨਵ ਖੰਡਨ ਹੈ। ਬਿਸਰੰਤ ਹਰ ਗੋਪਾਲੈ, ਨਾਨਕ ਤੇ ਪ੍ਰਾਣੀ ਉਦਿਆਨ ਭਰਮਨੇ। ਕੌਤਕ ਕੋੜ ਤਮਾਸਿਆ, ਚਿਤ ਨ ਆਵਸ ਨਾਉ।